சீ <laughs> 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 ਹਾਂਜੀ ਸਤਿ ਸ਼੍ਰੀ ਅਕਾਲ ਵੈਲਕਮ ਕਿਹਾਲ ਚਾਲ ਕਿਵੇਂ ਸਾਰੇ ਠੀਕ ਠਾਕ ਵਧੀਆ ਆਉ ਕਰਦੇ ਆ ਛੋਟੇ ਜਿਹੇ ਬਲੌਗ ਦੀ ਸ਼ੁਰੂਆਤ ਤੇ ਤੋਂ ਪੱਜ ਕਾਫੀ ਲੱਗੀ ਆ ਤੇ ਹਾਂਜੀ ਸਾਬ ਜੀ ਕੰਮੀ ਆ ਆ ਪੌੜੀ ਆਪਾਂ ਲੈਂਦੀ ਆ ਵੇਖੋ ਕੰਮਕਾਰੀ ਲੱਗੇ ਸਾਰੇ ਬੰਦੇ ਉਹ ਮੈਨੇ ਜਿਹੜੀ ਮੈਨੀ ਕਹਿੰਦੇ ਸ਼ਰਬਤੀ ਕਹਿੰਦੇ ਕਈ ਮੈਨੀ ਕਹਿੰਦੇ ਸਿਰ ਉਹਦੇ ਵਿੱਚ ਨਾ ਪਾਣੀ ਆਇਆ ਇਹ ਮਤਲਬ ਮੀਂਹ ਕਾਰਨ ਪਾਣੀ ਉੱਥੇ ਜਮਾ ਹੋ ਗਿਆ ਤਾਂ ਉਹ ਵਿੱਚ ਸਮਾਨ ਸੋਲ ਪਿਆ ਸਾਰਾ ਖਰਾਬ ਹੋ ਗਿਆ ਆਪਾਂ ਲੱਗੇ ਕੱਢਣ ਨਾਲ ਫਦੇ ਕਰਾਉਗਾ ਮੇਰੇ ਨਾਲ ਕੰਮ ਕਰਦੇ ਇਹਨੇ ਸਾਰਾ ਕੰਮ ਕਰਾਉਣਾ ਮੇਰ ਦਾ ਮੈਂ ਤਾਂ ਚਲੋ ਨਾਲ ਹੈਲਪਰ ਦੇ ਤੌਰ ਤੇ ਇਹ ਕੰਨੇ ਸਵਿਚ ਕਰਨ ਦੀ ਆਪਣਾ ਟਮਾਟਾ ਜੋ ਵੀ ਹੈ ਆ ਪੋੜੀ ਕੋਠੇ ਤੇ ਲਾਗ ਲੈਂਦੀ ਮੈਂ ਵੈਸੇ ਜੀ ਬਣੀ ਚਾਹੀਦੀ ਹੈ ਨਾ ਪੋੜੀ ਜਿਹੜੀ ਹੁੰਦੀ ਹੈ ਪੋੜੀ ਨਹੀਂ ਹੁੰਦੀ ਜਿਹੜੀ ਲੋਹੇ ਦੀ ਹੈ ਨਾ ਟੈਨ ਦੀ ਆਪਾਂ ਕੱਪੜਾ ਸਾਂ ਨੂੰ ਲੈ ਕੇ ਆਵਾਂਗੇ ਖੜਾ ਇਹਨਾ ਕੰਮ ਕਰਨਾ ਮਰਣਾ ਨਾ ਮੈਂ ਉੱਤੋਂ ਬੁੜਨਾ ਫੜੀ ਜਾਇਆ ਫਿਰ ਸਮਾਨ ਚਾਗਾ ਲਾ ਦੇਣਾ ਲਾ ਦੇਣਾ ਅਰ ਪੇਜ ਕਸਦਣ ਪਤਾ ਨਹੀਂ ਕਿੱਥੇ ਰੱਖਿਆ ਇਹ ਆਓ ਮਾਓ ਸਾਰੇ ਕੱਬਲਾ ਜਿੰਨਾ ਵੀ ਇਹਨਾਂ ਸਮਾਨ ਸਾਰੇ ਇੱਧਰ ਹੋ ਗਿਆ ਸਾਰੇ ਖਾੜੀ ਘਰ ਤੇ ਲੱਭੇ ਗਏ ਤੇ ਆਹ ਸਮਾਨ ਕੱਢਿਆ ਲੱਗੇ ਹੋਣਾ ਰੱਖਿਆ ਸੀ ਇਹ ਸਮਾਨ ਇਹ ਆਪਣਾ ਕੰਮ ਕਰਨ ਵਾਲਾ ਵੀ ਸਾਰਾ ਗਿੱਲਾ ਹੋ ਗਿਆ ਸਾਰ ਹੋ ਗਈ ਜੇ ਸਫਾਈ ਮੈਂ ਨਹੀਂ ਕਰਾਂ ਇਹ ਤਰੇਤੀ ਥੋੜੇ ਸਮਾਨ ਦਾ ਜਾਰਾ ਕਰ ਕੋ ਗਿਆ ਹੈ ਹਾਂ ਸਮਾਨ ਦਾ ਹਲੋ ਆਜੋ ਮੋਨੇ ਇੱਥਾ ਜਿਹੜਾ ਫੋਤੇ ਵਿੱਚ ਜਾਰਾ ਰਹਿ ਗਿਆ ਸੀ ਉਹਦੇ ਉੱਪਰ ਕਰਦੀ ਐ ਸਫਾਈ ਪਾਣੀ ਜਿਹੜਾ ਪਾਣੀ ਸੁੱਕ ਗਿਆ ਹੈ ਵਿੱਚ ਉਹਦੇ ਤੇ ਆਪਾਂ ਜਿਹੜਾ ਸਮਾਨ ਹੈ ਆਪਣੇ ਗੱਤੇ ਕੁੱਤੇ ਵਾਲੇ ਜਿਹੜਾ ਗੱਤਿਆਂ ਵਿੱਚ ਸਮਾਨ ਹੈ ਕਾਰਟਨ ਦੇ ਵਿੱਚ ਉਹ ਆਪਾਂ ਅਲੱਗ ਕਰਕੇ ਸਾਈਡ ਤੇ ਰੱਖਤਾ ਕੁਝ ਤੋਂ ਪਲਵਾਈਆਂ ਬਾਹਰ ਤੇ ਗੱਤੇ ਕੁੱਤੇ ਖਿਲਾੜ ਕਰਤੇ ਜਾ ਤੈਨੂੰ ਕੰਨਾਂ ਸੋਈ ਜਿਹੜੀ ਆ ਸਾਫ਼ ਕਰ ਲੈ। ਕਿੰਨੇ ਹਰ ਤਰ੍ਹਾਂ ਦੇ ਸੋਈ ਚ ਲੱਗੇ। ਕਨੇ ਚੂਨਾ ਖੜਿਆ। ਤੂੰ ਹੀ ਲੈ ਗਈ ਹੋ ਗਈ ਫੜ ਕੇ। ਉਧਰ ਡਿੱਗਾ ਨਾ ਮਗਰ। ਤਾਂ ਇਹ ਮਗਰ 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 ਇੰਦਾ ਫਤਿਹ। ਦੰਗਾ ਪਿਆ ਵੀ ਤੱਕ ਗਿੱਲਾ ਹੋ ਗਿਆ। ਆਕੇ ਬਲਜੀ ਪੜੇ ਕਰਦੇ ਵਿੱਚੋਂ। ਆਪੋ ਉਸ ਗਿੱਲਾ ਹੋ ਗਿਆ ਉਹ ਵੀ ਪਾਇਆ ਸੁੱਕਣੇ ਮੁੰਡੇ ਦਾ ਵਾਕਰ ਸੀ ਬਾਕੀ ਦਾ ਸਮਾਨ ਆਪਣਾ ਕੰਮ ਕਰਨ ਨਾਲ ਉਹ ਇਹਦੇ ਵਿੱਚ ਲਗਾ ਰੱਖਣ ਬਾਕੀ ਉਹ ਜਿੰਨਾ ਵੀ ਜਣਾ ਸਾਰਾ ਆਹ ਸਮਾਨ ਸਾਰਾ ਗਿੱਲਾ ਹੋ ਗਿਆ ਉਹ ਰੱਬ ਤੁਲਾਇਆ ਆਪਣੇ ਕੰਮ ਕਰਨ ਵਾਲਾ ਸਮਾਨ ਲੱਟਦਾ ਉਹ ਤਾਂ ਗਾਂ ਨਾਲ ਹੀ ਦੇਖਣਾ ਬਈ ਮੈਂ ਆਟੋ ਵੀ ਤੇ ਪ੍ਰੇਰਤ ਕਰਵਾਉਂਦਾ ਪਾਣੀ ਦੇ ਨਾਲ ਠੰਡਾ ਕਰੀਏ ਕਿਤੇ ਛੱਡ ਦੇ ਤੂੰ ਹੀ ਰਹਿਣ ਦੇ ਨਾਲ ਲੱਗੀ ਰਹਿ ਕੰਮ ਨਹੀਂ ਮੁੱਕਣਾ ਅਮਿੰਦਾ ਚੱਲੀ ਜਾਣਾ ਯਾਰ ਫਿਲਟਰ ਦਾ ਵੀ ਉੱਤੋਂ ਹੋਲਾ ਢੱਕਣ ਗਿਆ ਕਰੋ ਚੈੱਕ ਇਥੋਂ ਕਿੱਦੀ ਦੀ ਹਰੇ ਲਈ ਜਮੀਨ ਤੋੜ ਇਹਨੂੰ ਵੀ ਲਾ ਦੂੰਗਾ ਆਵੇ ਆਵੇ ਬਦਲਣ ਵਾਲੀ ਹੋਈ ਇਹਦੀ ਲੱਗਦਾ ਚਲੋ ਦੋ ਪੇਲਾਂ ਇਹਨੇ ਕਹਣਾ ਜਗਾਠਾਂ ਵੀ ਹਰੀ-ਹਰੀਆਂ ਜਿਹੀਆਂ ਹੋਣੀਆਂ ਹਰਿਆਲੀ ਰਲ ਜੰਮ ਗਈ ਸਾਰੇ ਜਗਾਠਾਂ ਨੂੰ ਇਹ ਕਿਹੋ ਜਿਹਾ ਹੈ ਉੱਲੀ ਕੀ ਲੱਗ ਗਿਆ ਸਾਰੇ ਇਹ ਬਿਸਵਾਨ ਵਿੱਚ ਸਾਰਾ ਜੰਗ ਪਿਆ ਗਿਆ ਪਾਣੀ ਦੇ ਨਾਲ ਜੀ ਕਤਜੀ ਚਸੀ ਗਾਲ ਜੀ ਐਨੀ ਐ ਚੀਆਂ ਆ ਘੜੀ ਉੱਤੋਂ ਡੇਕਪੀ ਟੁੱਟ ਗਈ ਬਸ ਆ ਉੱਥੇ ਲੱਗੀ ਰਹੀ ਏ ਕੇ ਵਜਾ ਕੰਨ ਡੇਕਪੀ ਆਪਣੇ ਘਰ ਤੋਂ ਬਾਦਲੇ ਬਿਲਕੁਲ ਟੁੱਟ ਗਈ ਤਾਂ ਕਿ ਨਾ ਜੋ ਆ ਕੰਡੰਡਈ ਦੇ ਫੋਟੋ ਆਪਣੇ ਲਾਉਣ ਦੇ ਲੇਕਿਨ ਇਹਨੇ ਭੇਜੀ ਹੀ ਨਹੀਂ ਮੇਰੀ ਭੈਣ ਨੇ ਭੇਜੀ ਉਹਨੇ ਹਣਾ ਲੈ ਤੱਕ ਪੈ ਨਹੀਂ ਸਾਂ ਹਾਂ ਹੋ ਗਿਆ ਕੋਈ ਗੱਲ ਨਹੀਂ ਇਦਾਂ ਹੀ ਚੱਲਦਾ ਰਹੀ ਕਰਦੇ ਹੁਣ ਮੈਂ ਬਾਹਰ ਮੈਂ ਕੋਟ ਮਨ ਨਾਲੀਆਂ ਦੇ ਮੁਖੀਆਂ ਤਾਂ ਮੈਂਠਾ ਕਿਤੇ ਲਾਵਾਂਗੇ ਜਰੂਰੀ ਛੁੱਟਣੀਆਂ ਨੇ ਮੈਂ ਮਤਲਬ ਇੱਕ ਵੀ ਨਹੀਂ ਜਾਦੀ ਦੀ ਟਾਈਮ ਟਾਈਮ ਪਿਛ ਮਾ ਲੋ ਫੇਰ ਆਹ ਮਸ਼ੀਨ ਕੱਢ ਲੈਣਾ ਵਿੱਚ ਟਾਈਮ ਪਿਛ ਹਾਂ ਕੱਢ ਦੂੰ ਹਾਂ ਵਿੱਚੋਂ ਆਹ ਟੁੱਟ ਗਈ ਇਹਨੂੰ ਮੈਂ ਜੋੜ ਲਾਂ ਕੋਲੋਂ ਆ ਮੈਂ ਆਹ ਖੋਲ ਦੂੰ ਲੇ ਵੀ ਸਵੇਰੇ ਲੱਗੇ ਥੱਕ ਗਏ 3 ਵਜ ਗਏ ਟਾਈਮ ਵੇਖੋ 3:00 ਚੁੱਕੇ ਇਹਦੇ ਕੋਲ ਤਾਂ ਕੰਮ ਆਡਾ ਖਤਮ ਨਹੀਂ ਹੋਇਆ ਦਾਰਾ ਬੋਪਿਆ ਫਦੇ ਬਦੇ ਸੇਬ ਨਾ ਖੇਡਣ ਦੇਆ ਮਗਰ ਕਿੰਨੇ ਸੇਬ ਰੱਖੇ ਲੈ ਮੈਂ ਕੋਣ ਪੈਸਾ खेन चाह पे मटर चाह न मटर चल जैसा मान लाया उपर रख तो के चुप लगन जाए जी अद्धे घंटे रख दें उत्तर ला लाकर कोठे के जी ਹੈ ਤਾਂ ਕਿ ਨਹੀਂ ਨਾ ਇਹ ਹੈਂਗਰ ਵਾਹਕ ਦਾ ਰੋਲਦੇ ਪਏ ਇਥੇ ਹੈਂਗਰ ਹੈਂਗਰ ਹਟ ਕੇ ਬਹੁਤ ਪਏ ਜੇ ਕਿਨੂੰ ਚਾਹੀਦੇ ਹਾਂ ਉਹ ਦੱਸਿਓ ਹੈਂਗਰ ਘੱਟ ਤੋਂ ਘੱਟ ਵੀ ਸਾਡੇ ਕੋਲ 4-520 ਸੁਣੋ ਜਿਹੜੀ ਆਹ ਹੁਣ ਧੋਤ ਹੈ ਇਹਨਾਂ ਨੂੰ ਕਰਦੀ ਹੈ ਫਿੱਟ ਆਰਫਨ ਸਿੰਘ ਸਿੱਟਾ ਜੇ ਪਤਾ ਸਿੱਧਾ ਥੋੜਾ ਬਹੁਤ ਕੰਮ ਕਰ ਲਿਆ ਨੇ ਤੇ ਉਹ ਪਰੇਸ਼ਾਨ ਬਣਾ ਕਰਦਾ ਸਮਾਨ ਕਾਫੀ ਪਿਆ ਵਾ ਜੇ ਆਪ ਦੁਕਾਨਾਂ ਤਾਨੂੰ ਪਤਾ ਆ ਆ ਨਾ ਮਤਲਬ ਦੁਕਾਨ ਤੇ ਆਪਾਂ ਕੰਮ ਨਹੀਂ ਕਰਦੇ ਆ ਆਪਾਂ ਔਨਲਾਈਨ ਕੰਮ ਕਰੀਦਾ ਘਰੇ ਤੇ ਜੇ ਕਿਸੇ ਨੂੰ ਪੰਜੀਨਾ ਫਾਰਮਲ ਪੈਂਟਾਂ ਜੀਨਾ ਵਗੈਰਾ ਕੋਟ ਸੈਟ ਸੂਟਸੜ ਵਗੈਰਾ ਪਜਾਮੇ ਨਾਈਟ ਸੂਟ ਕੁਰਤੇ ਲੇਡੀਜ਼ ਦਾ ਜੇ ਪ੍ਰੋਪਰ ਸੂਟਸੜ ਵਗੈਰਾ ਕੋਈ ਹਰ ਇੱਕ ਤਰ੍ਹਾਂ ਦੀ ਚੀਜ਼ ਅਵੇਲੇਬਲ ਕੁਰਤੇ ਯਾਰ ਮੈਂ ਕੋਰਸੈਟ ਨਾਈਟ ਸੂਟ ਸੂਟ ਟੌਪ ਜੀਨਸ ਲੈਗੀਆਂ ਜੈਗਿੰਗ ਹਰ ਕਿਸ ਤਰ੍ਹਾਂ ਦੀ ਚੀਜ਼ अवेलेबल ਹੈ ਟੀ-ਸ਼ਰਟਾਂ ਵਗੈਰਾ ਜੋ ਵੀ ਹੈ ਸਭ ਐਟ ਟੂ ਜ਼ੈਡ ਸਹਿਜ ਹਰ ਕੁ ਮੇਲ ਵੈਲ ਹੈ ਜੇ ਤੁਹਾਨੂੰ ਮਤਲਬ ਹੋਲ ਸੇਲ ਦਾ ਚਾਹੀਦਾ ਤਾਂ ਹੋਲ ਸੇ ਰੇਟ ਤੇ ਮਿਲ ਜੇਗਾ ਤੇ ਜੇ ਕਿਨੂੰ ਲੋੜ ਆ ਤਾਂ ਕਮੈਂਟ ਕਰਕੇ ਦੱਸਿਓ ਤੇ ਮੇਰਾ ਨੰਬਰ ਆ ਰਿਹਾ ਸਕਰੀਨ ਤੇ WhatsApp ਤੇ ਮੈਸੇਜ ਕਰਿਓ ਤੇ ਆਪਾਂ ਘਰੇ ਤੁਹਾਡੇ ਸਮਾਨ ਪਚਾ ਦਾਂਗੇ ਆਨਲਾਈਨ ਓਕੇ ਧੰਨਵਾਦ ਤੇ ਕੱਪੜਾ ਵੀ ਬੈਸਟ ਵਾ ਜੇ ਕਿਸ ਨੂੰ ਆਪਣੀ ਦੁਕਾਨ ਵਾਸਤੇ ਵੀ ਚਾਹੀਦਾ ਵਾ ਹਨਾ ਜਿੰਨੇ ਵੀ ਪੀਸ ਚਾਹੀਦੇ ਦੁਕਾਨ ਵਾਸਤੇ ਜਿੱਦਾਂ ਵੀ ਆ ਤਾਂ ਵੀ ਆਰੇ ਬਰਸਰ ਤੇ ਕਨੈਕਟ ਕਰੇ ਤੇ ਫੋਨ ਕਰੇ ਤੇ ਆਪਾਂ ਪੂਰਾ ਪੂਰਾ ਸਟਾਕ ਚਕਾ ਦਾਂਗੇ ਇਹਨਾਂ ਹੋਮ ਆਲ ਦੋਵਰੀ ਹੁਣਾਂ ਗੰਡਾ ਗੰਡਾ ਚ ਵੱਜਾ ਪਿਆ ਤੇ ਫੁੱਲ ਆਪਣਾ ਸਟਾਕ ਆ ਜੇ ਕਿਸ ਨੂੰ ਚਾਹੀਦਾ ਵਾ ਤੇ ਆਪਾਂ ਹੌਲ ਸੇ ਰੇਟ ਤੇ ਦੇ ਦਾਂਗੇ ਤੇ ਪੈਂਟਾਂ ਵੀ ਆ ਜੀਨਾ ਪ੍ਰੋਪਰ ਬ੍ਰਾਂਡ ਆ ਲੋਕਲ ਮਾਲ ਨੇ ਆ ਜਾਣ ਦਾ ਗੁੱਸਾ ਨਾ ਬਸ ਕਰਾਂ ਨਹੀਂ ਮੰਨਣਾ ਤੇ ਕੱਲ ਨੂੰ ਉੱਪਰ ਕੋਠੇ ਦੇ ਪੇਟੀਆਂ ਪੂਟੀਆਂ ਦਾ ਕੰਮ ਕਰ ਲਾਂਗੇ ਸਾਰੇ ਕੱਪੜੇ ਉਹ ਬਿਸਤਰੇ ਮੁੰਟੂ ਚਾਉਂ ਡਈ ਹੈ ਹਨਾ ਤੁਹਾਨੂੰ ਪਤਾ ਹੀ ਚੋਕੇ ਚੋਕੇ ਸਾਰਾ ਕਰਕੇ ਨਾ ਸਾਰਾ ਜਦੋਂ ਧੁੱਪ ਲੱਗੂ ਚੰਗੀ ਅੱਜ ਧੁੱਪ ਵੀ ਸਹੀ ਨਹੀਂ ਲੱਗੀ ਵਾਹੇ ਤੇ ਉੱਪਰ ਸਮਾਨ ਦਾ ਸਾਰਾ ਨਾ ਸਾਰਾ ਕਰਕੇ ਹੋ ਗਿਆ ਸਾਡੇ ਉੱਪਰ ਮੁੰਟੀ ਦਾ ਵੀ ਤੇ ਉਹ ਆਪਾਂ ਕੱਲ ਕਰਾਂਗੇ ਕੱਲ ਜਾਂ ਪਰਸੋਂ ਜਦੋਂ ਧੁੱਪ ਲੱਗੀ ਵਧੀਏ ਚਲ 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 ਕੇ ਸੰਭੋ ਹੋ ਜਾਂਦੀ ਸਾਰੀ ਸਫਾਈ ਕੋਕੋਕੋਠੀ ਜਿੰਦੇ ਫਤੇ ਵੀ ਉੱਠ ਗਿਆ ਹਾਂਜੀ ਬਾਜੀ ਜਿੰਨੀਆਂ ਗੱਲੀਆਂ ਕਿਹੜੀ ਜਨੀ ਨੀਂਦ ਨੀਗੀ ਜੀ ਹੈਂ ਗਲਾ ਬੈਠਣਾ ਕੀ ਖਾਣੇ ਠੰਡਾ ਬਣੀ ਵੀ ਸਵੇਰ ਤੇ ਸ਼ਾਮ ਦਾ ਟਾਈਮ ਹੋ ਗਿਆ ਆਪਾਂ ਚੱਲੇ ਸਲਾ ਬਾਜ਼ਾਰ ਹਰ ਫਤੇ ਬੈਠਾ ਕਬੀ ਸੀਟ ਤੇ ਕਿਉਂ ਜੀ ਕਹਿਣਾ ਕੋ ਦادو ਕਹਿਣਾ ਨੀ ਕੋ ਕੋਸੇ ਖਾਦਣਾ ਨਹੀਂ ਕੋਸੇ ਹੈਲੋ ਹੋਇ ਤੇ ਕਰ ਲੋ ਹੈਲੋ ਹੋਇ ਤੇ ਕਰ ਹੈਲੋ ਹਨੀ ਕਰਨ। ਕੋ ਹੈਲੋ ਹਾਈ। ਕੇ ਹੈਲੋ ਗਾਈਜ਼ ਹੈਲੋ। ਹਰ ਵਕਤ ਰਹਿੰਦੇ ਇੱਥੇ ਬੈਠੇ। ਨਹੀਂ। ਉਹ ਹੰਦਾ ਰਹਿੰਦੇ ਇੱਥੇ ਰਹਿੰਦੇ। ਸਹੀ ਗੱਲ ਵਾ ਕੋ ਮਗਰ ਜਾ ਕੇ ਬੈਠੋ ਤੁਸੀਂ। ਸਾਡੀ ਦੋਹਾਂ ਦੀ ਇੱਕੋ ਸੀਟ ਹੈ। ਜਦੋਂ ਵੱਡਾ ਹੋ ਗਿਆ ਫਿਰ ਤੈਨ ਨੇ ਆਪੇ ਕਹਿਣਾ ਅੱਗੇ ਬਹਿਣਾ ਮੈਂ। ਅੱਗੇ ਬਹਿਣ ਦਾ ਤੇ ਰੋਲਾ ਹੋ ਸਾਰੇ। ਅੱਗੇ ਬਹਿਣ ਪਿੱਛੇ ਕਈ ਲੜੀ ਜਾਂਦੇ। ਚਲ ਜੀ ਤਿਆਰ ਫਤੈ ਰੈਡੀ ਸ਼ੈਡੀ ਤਿਆਰ ਫਤੈ ਫਤੈ ਤਿਆਰ ਹੋਏ ਹੁਣ ਡੰਨ ਕੈਮੇਰਾ ਨਿੱਕਰ ਚੈੱਕ ਕਰੋ ਤੇ ਐਂ ਹੀ ਗਲਤ ਹੋਇਆ ਲੱਗ ਸਿਨਮਾ ਰੋਡ ਕੋ ਮੰਡੇ ਆਪਾਂ ਬਟਾਲੇ ਹਰਫ ਤੇ ਰੋਣ ਨੇ ਡੰਡਿਆਂ ਬਦਨ ਕੀ ਗੱਲ ਕੋਈ ਜਾਣਦਿਆ ਦੁਕਾਨ ਚ ਵੜੇ ਸੀ ਤੇਰਾ ਸਮਾਨ ਲਿਆ ਫਤਿਹ ਤਾਂ ਰੋਈ ਜਾਂਦਾ ਬਾਜ਼ਾਰ ਕੇ ਫਤਿਹ ਦੇ ਤੇ ਕਰਨ ਦੇ ਮੋਟਿਆਂ ਦੇ ਫਤਿਹ ਦੇ ਕਰਦੇ ਪਰ ਬੜਾ ਛਿੱਲਾਂ ਦੀ ਫਤਿਹ ਪਾਉਂਦਾ ਬਲਦਾਂ ਵਾਲੇ ਜਗਦੇ ਨਹੀਂ ਜਗਦੇ ਆਣੇ ਚੱਲਦੇ ਨਹੀਂ ਅੰਨੇ ਚੱਲਦੇ ਬਾਹਰ ਪਾਉਗਾ ਬੇਰੇ ਜਗਾਂ ਚੱਲਣਗੇ ਦੂਜੇ ਦੇ ਬਾਲਾ ਪਤਾ ਨਹੀਂ ਦਿੱਗੋ ਪਾ ਦੇ ਨਾ